ਅਸੀਂ ਇਸ ਸਮੇਂ ਸੁਨਾਮੀ ਗੇਟ ਬਾਜ਼ਾਰ ਦੇ ਵਿੱਚ ਖੜੇ ਹਾਂ, ਜਿੱਥੇ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਰਸਤਾ ਡਾਕਟਰ ਅੰਬੇਦਕਰ ਨਗਰ ਨੂੰ ਜਾਂਦਾ। ਇਸ ਤੋਂ ਅੱਗੇ ਰਣਵੀਰ ਕਾਲਜ ਆ, ਜੋ ਸਰਕਾਰੀ ਕਾਲਜ ਹੈ, ਇੱਕਮਾਤਰ ਸਰਕਾਰੀ ਕਾਲਜ ਆ, ਜਿੱਥੇ ਹਜ਼ਾਰਾਂ ਬੱਚਾ ਪੜ੍ਹਾਈ ਕਰਦਾ ਅਤੇ ਇਸੇ ਰਸਤੇ ਤੋਂ ਬੱਚੇ ਵੀ ਜਾਂਦੇ ਨੇ। ਅਤੇ ਮੇਰੇ ਸਾਹਮਣੇ ਸਬਜ਼ੀ ਮੰਡੀ ਆ, ਮੇਨ ਬਾਜ਼ਾਰ ਆ, ਪਰ ਜੋ ਤੁਹਾਨੂੰ ਅਸੀਂ ਤਸਵੀਰ ਵਿਖਾ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਦੁਕਾਨਦਾਰਾਂ ਵੱਲੋਂ ਕਈ ਵਾਰ ਸੰਗਰੂਰ ਦੀ ਜੋ ਵਿਧਾਇਕ ਆ ਨਰਿੰਦਰ ਕੌਰ ਭਰਾਜ, ਉਹਨਾਂ ਨੂੰ ਕਈ ਵਾਰ ਗੁਹਾਰ ਲਾ ਚੁੱਕੇ ਨੇ ਤੇ ਕਈ ਵਾਰ ਜੋ ਵਿਧਾਇਕਾ ਨਰਿੰਦਰ ਕੌਰ ਭਰਾਜ ਇਸੇ ਜਗ੍ਹਾ ਦੇ ਉੱਤੇ ਖੜ ਕੇ ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਕਿ ਇਹਨੂੰ ਬਹੁਤ ਜਲਦੀ ਇਸ ਦੇ ਉੱਤੇ ਜਾਲ ਪਾ ਦਿੱਤਾ ਜਾਵੇਗਾ, ਇਹਦੇ ਉੱਪਰ ਰੇਲਿੰਗ ਲਾ ਦਿੱਤੀ ਜਾਵੇਗੀ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਨਾ ਰੇਲਿੰਗ ਲੱਗੀ ਅਤੇ ਨਾ ਹੀ ਜਾਲ ਪਿਆ। ਤਾਜ਼ਾ ਮਾਮਲਾ ਇੱਕ ਵਿਆਹ ਵਾਲੀ ਕਾਰ, ਜੋ ਤੁਹਾਨੂੰ ਅਸੀਂ ਤਸਵੀਰ ਵੀ ਵਿਖਾ ਰਹੇ ਹਾਂ, ਵਿਆਹ ਵਾਲੀ ਕਾਰ ਤੁਸੀਂ ਵੇਖ ਸਕਦੇ ਹੋ ਕਿ ਦੁਲਹਾ ਦੁਲਹਨ ਨੂੰ ਜਿਸ ਦੇ ਵਿੱਚ ਬਹਿੰਦੇ ਨੇ, ਵਿਆਹ ਵਾਲੀ ਕਾਰ ਫੁੱਲਾਂ ਨਾਲ ਲੱਗੀ ਸਜੀ ਹੋਈ ਕਾਰ ਅਚਾਨਕ ਇਸ ਨਾਲੇ ਦੇ ਵਿੱਚ ਗਿਰ ਜਾਂਦੀ ਆ। ਪਰ ਗਿਣਮਤ ਇਹ ਰਹੀ ਕਿ ਇਸ ਕਾਰ ਦੇ ਵਿੱਚ ਸਿਰਫ, ਵਿਆਹ ਵਾਲੀ ਕਾਰ ਦੇ ਵਿੱਚ ਸਿਰਫ ਡਰਾਈਵਰ ਮੌਜੂਦ ਸੀ। ਦੁਲਹਾ ਦੁਲਹਨ ਨੂੰ ਘਰ ਛੱਡ ਕੇ ਜਦੋਂ ਵਾਪਸ ਪਰਤ ਰਹੇ ਸੀ ਤਾਂ ਜੋ ਅਚਾਨਕ ਇਹ ਹਾਦਸਾ ਵਾਪਰ ਜਾਂਦਾ। ਸਾਡੇ ਨਾਲ ਇੱਥੋਂ ਦੇ ਵੀਰ ਮੌਜੂਦ ਨੇ, ਮੁਹੱਲਾ ਨਿਵਾਸੀ ਮੌਜੂਦ ਨੇ, ਦੁਕਾਨਦਾਰ ਮੌਜੂਦ ਨੇ, ਗੱਲ ਕਰ ਲੈਂਦੇ। ਕੀ ਨਾਮ ਵੀਰੇ?
ਧਰਮਾ ਜੀ।
ਧਰਮਾ ਜੀ, ਕਾਰ ਕਹਿੰਦੇ ਫੁੱਲਾਂ ਨਾਲ ਸਜੀ ਹੋਈ ਕਾਰ ਡਿੱਗ ਪਈ।
ਹਾਂਜੀ ਹਾਂਜੀ, ਦੋ ਦਿਨ ਦੋ ਦਿਨ ਦੀ ਗੱਲ ਹੋ ਗਈ, ਜਦੋਂ ਫੁੱਲਾਂ ਨਾਲ ਸਜੀ ਹੋਈ ਸੀ ਉਹ ਬਰਾਤ ਜਾ ਰਹੀ ਸੀ, ਇੱਥੋਂ ਸਲਿੱਪ ਹੋ ਗਈ ਗੱਡੀ, ਨਾਲੇ ਦੇ ਵਿੱਚ ਹੋ ਗਈ। ਬਸ।
ਜੇਕਰ ਗੱਲ ਕੀਤੀ ਜਾਵੇ,
ਹੱਥ ਜੋੜ ਕੇ ਹੀ ਬੇਨਤੀ ਹੈ ਸਾਡੀ ਤਾਂ ਜੀ, ਇਹ ਥੋੜਾ ਨਾਲਾ ਸਹੀ ਕਰਾਇਆ ਜਾਵੇ ਤੇ ਦੁਬਾਰਾ ਖਿਚਾ ਦਿੱਤੀ ਜਾਵੇ, ਕਿਉਂਕਿ ਕੱਲ ਨੂੰ ਹੋਰ ਵੀ ਕੋਈ ਵਾਪਰ ਵੀ ਸਕਦਾ ਜੀ।
ਕੁਝ ਵੀ ਵਾਪਰ ਸਕਦਾ ਆ। ਵੀਰ ਖੜੇ ਨੇ, ਕੀ ਨਾਮ ਹੈ ਜੀ?
ਰਜੇਸ਼ ਕੁਮਾਰ ਜੀ ਨਾਮ ਹੈ ਮੇਰਾ।
ਰਜੇਸ਼ ਜੀ, ਜੇਕਰ ਗੱਲ ਕੀਤੀ ਹੈ ਵੀ ਜੇਕਰ ਮੈਂ ਗਲਤ ਨਾ ਹੋਵਾਂ, ਇਸੇ ਜਗ੍ਹਾ ਤੇ ਜਿੱਥੇ ਤੁਸੀਂ ਖੜੇ ਹੋ, ਸੰਗਰੂਰ ਦੇ ਜੋ ਵਿਧਾਇਕ ਨੇ ਨਰਿੰਦਰ ਕੌਰ ਭਰਾਜ, ਮੈਨੂੰ ਲੱਗਦਾ ਇੱਕ ਦੋ ਵਾਰੀ ਆ ਕੇ ਮੁਆਇਨਾ ਵੀ ਕਰ ਚੁੱਕੇ ਨੇ ਤੇ ਅਧਿਕਾਰੀਆਂ ਨੂੰ ਆਦੇਸ਼ ਵੀ ਦੇ ਚੁੱਕੇ ਨੇ।
ਜੀ ਸਰ। ਪੂਰੇ ਐਮਐਲਏ ਸਾਹਿਬ ਤਿੰਨ ਵਾਰ ਆ ਚੁੱਕੇ ਨੇ ਜੀ, ਤੇ ਨਾਲ ਉਹਨਾਂ ਨੇ ਕਮੇਟੀ ਦੇ ਈਓ ਸਾਹਿਬ ਵੀ ਬੁਲਾਏ ਸੀਗੇ, ਬਟ ਉਸ ਚੀਜ਼ ਦਾ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਚਾਰ ਤੋਂ ਪੰਜ ਸਾਲ ਹੋ ਗਏ ਇਸ ਪ੍ਰੋਬਲਮ ਨੂੰ। ਸਾਡੇ ਉਰੇ ਆਹ ਦੇਖੋ, ਅੰਬੇਦਕਰ ਨਗਰ ਦਾ ਇਹ ਮੇਨ ਗੇਟ ਬਣਿਆ ਹੋਇਆ ਹੈ ਤੇ ਸਾਡੀਆਂ ਉਰੇ ਕੁੜੀਆਂ ਵੀ ਲੰਘਦੀਆਂ ਨੇ, ਸਾਡੀਆਂ ਵਾ- ਘਰ ਦੇ ਵੀ ਲੰਘਦੇ ਨੇ, ਉਰੇ ਬਾਥਰੂਮ ਕਰਦੇ ਨੇ ਸਾਰੇ ਦੁਕਾਨਦਾਰ। ਕਈ ਵਾਰੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਾਨੂੰ ਇਸ ਚੀਜ਼ ਦੀ। ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਵੀ ਇਹ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ, ਉਰੇ ਸਫਾਈ ਕਰਾਈ ਜਾਵੇ।
ਸਫਾਈ ਕਰਾਈ। ਤਾਜ਼ਾ ਮਾਮਲਾ ਅਸੀਂ ਵੇਖਿਆ ਕਿ ਅ, ਫੁੱਲਾਂ ਨਾਲ ਲੱਦੀ ਹੋਈ ਕਾਰ ਅਚਾਨਕ ਗਿਰ ਜਾਂਦੀ ਹੈ।
ਜੀ, ਇਹ ਪਰਸੋਂ ਦੀ ਗੱਲ ਹੈ ਜੀ। ਇੱਕ ਸਾਡੇ ਉਰੇ ਭਰਾ ਗਾ, ਉਹਦੇ ਬੇਟੇ ਦੀ ਮੈਰਿਜ ਸੀਗੀ। ਇਸ ਤੋਂ ਬਾਅਦ ਉਹ ਉਹਨਾਂ ਨੂੰ ਛੱਡ ਕੇ ਵਾਪਸ ਜਾ ਰਹੇ ਸੀਗੇ। ਉਹ ਅਸੀਂ ਤੁਹਾਨੂੰ ਵੀਡੀਓ ਵੀ ਦਿੱਤੀ ਹੈ ਵੀ ਅਚਾਨਕ ਉਹ ਕਾਰ ਇਸ ਦੇ ਵਿੱਚ ਗਿਰ ਗਈ। ਉਸ ਨੂੰ ਕੱਢਣ ਵਾਸਤੇ ਜੇਸੀਬੀ ਮਸ਼ੀਨ ਨੂੰ ਬੁਲਾਇਆ ਗਿਆ, ਜੇਸੀਬੀ ਮਸ਼ੀਨ ਨੂੰ ਵੀ ਬੁਲਾਇਆ ਗਿਆ ਸੀਗਾ ਜੀ, ਕਿਉਂਕਿ ਉਹ ਉਸ ਉਸ ਤੋਂ ਪਹਿਲਾਂ ਨਿਕਲ ਨਹੀਂ ਸਕਦੀ ਸੀਗੀ। ਮਸ਼ੀਨ ਦੇ ਨਾਲ ਹੀ ਉਹਨੂੰ ਕੱਢਿਆ ਗਿਆ ਸਰ। ਹਾਂਜੀ।
ਮਸ਼ੀਨ ਦੇ ਨਾਲ ਕੱਢਿਆ ਗਿਆ। ਕਹਿੰਦੇ ਨੇ ਕਿ ਫੁੱਲਾਂ ਨਾਲ ਅ, ਸਜਾਈ ਹੋਈ ਕਾਰ ਜੋ ਵਿਆਹ ਸਮਾਗਮ ਦੇ ਵਿੱਚੋਂ ਲਾੜਾ ਲਾੜੀ ਨੂੰ ਛੱਡ ਕੇ ਆਏ ਹੁੰਦੇ ਨੇ ਤਾਂ ਅਚਾਨਕ ਇਸ ਨਾਲੇ ਦੇ ਵਿੱਚ ਗਿਰ ਜਾਂਦੇ ਨੇ। ਕਿਉਂ ਗਿਰੇ ਨੇ? ਕਿਉਂਕਿ ਨਾ ਤਾਂ ਕੋਈ ਦੀਵਾਰ ਆ ਅਤੇ ਨਾ ਹੀ ਕੋਈ ਰੇਲਿੰਗ ਆ, ਜਿਸ ਦੇ ਕਾਰਨ ਇਹ ਹਾਦਸਾ ਵਾਪਰ ਗਿਆ। ਵੀਰ ਖੜੇ ਨੇ, ਦੁਕਾਨਦਾਰ ਨੇ, ਗੱਲ ਕਰ ਲੈਂਦੇ ਆ। ਕੀ ਨਾ ਵੀਰੇ?
ਕ੍ਰਿਸ਼ਨ ਜੀ।
ਅ, ਕਿਸ ਤਰ੍ਹਾਂ ਵੇਖਦੇ ਹੋ, ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਦੁਕਾਨਦਾਰ ਪਿਛਲੇ ਲੰਮੇ ਸਮੇਂ ਤੋਂ ਮੰਗ ਕਰ ਰਹੇ ਨੇ ਕਿ ਇਸ ਦਾ ਹੱਲ ਕੀਤਾ ਜਾਵੇ?
ਅਸੀਂ ਇਹਦੇ ਵੈਸੇ ਭਰਾ ਸਾਹਿਬ, ਭਰਾ ਜੀ ਐਮਐਲਏ ਵੀ ਆਏ ਸੀਗੇ, ਉਹਨਾਂ ਨੂੰ ਬਾਥਰੂਮ ਵਾਸਤੇ ਵੀ ਕਿਹਾ ਸੀਗਾ ਜੀ ਉਹਦੇ ਬਾਥਰੂਮ ਟੋਇਲਟ ਬਣਾਇਆ ਜਾਵੇ ਦੁਕਾਨਦਾਰਾਂ ਵਾਸਤੇ, ਤੇ ਉਹਨਾਂ ਨੇ ਅਧਿਕਾਰੀਆਂ ਨੂੰ ਵੀ ਆਦੇਸ਼ ਵੀ ਦਿੱਤਾ ਸੀਗਾ ਵੀ ਇਹਨੂੰ ਪੂਰਾ ਕਵਰ ਕੀਤਾ ਜਾਵੇ, ਪਰ ਉਹ 'ਤੇ ਕੋਈ ਅਮ- ਅਜੇ ਅਮਲ ਹੋਇਆ ਨਹੀਂ ਹੈਗਾ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੇ ਦੁਕਾਨਦਾਰ ਮਾਰਕੀਟ ਵੱਲੋਂ ਵੀ ਇਹਦਾ ਹੱਲ- ਹੱਲ ਜਲਦੀ ਤੋਂ ਜਲਦੀ ਹੋਇਆ ਜਾਵੇ। ਇਹਦੇ ਵਿੱਚ ਅਵਾਰਾ ਡੰਗਰ ਵੀ ਗਿਰ ਜਾਂਦੇ ਨੇ, ਕਈ ਵਾਰ ਸਕੂਲ ਵਾਲੀ ਬੱਸਾਂ ਟੱਪਦੀਆਂ ਨੇ, ਬੱਚੇ ਟੱਪਦੇ ਨੇ, ਕੋਈ ਵੱਡਾ ਹਾਦਸਾ ਹੋਊ, ਇਹ ਤੋਂ ਪਹਿਲਾਂ ਹੀ ਇਹ ਤੇ ਗੌਰ ਕੀਤਾ ਜਾਵੇ।
ਅ, ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਮਹੀਨਿਆਂ ਦਾ ਸਮਾਂ ਗ- ਗੱਲ ਕਰਦੇ ਹੋ ਜਦੋਂ ਵਿਧਾਇਕ ਨੇ ਉੱਚ ਅਧਿਕਾਰੀਆਂ ਨੂੰ ਬੁਲਾਇਆ?
ਛੇ ਕੁ ਮਹੀਨੇ ਹੋਏ ਜੀ, ਘੱਟੋ ਘੱਟ ਛੇ ਮਹੀਨੇ ਦੋ ਵਾਰ ਆ ਕੇ ਚਲੇ ਗਏ ਜੀ, ਪਰ ਕੋਈ ਕਾਰਵਾਈ ਹੋਈ ਨਹੀਂ ਹੈਗੀ ਤੱਕ।
ਸਿਰਫ ਅ, ਜਾਣੀ ਕਿ ਖਾਨਾ ਪੂਰਤੀ ਹੋ ਜਾਂਦੀ।
ਖਾਨਾ ਪੂਰਤੀ ਹੋ ਰਹੀ ਹੈ ਜੀ, ਹੋਰ ਕੁਛ ਨਹੀਂ ਹੈਗਾ।
ਅ, ਜੀ ਬਿਲਕੁਲ, ਕਹਿੰਦੇ ਨੇ ਕਿ ਇੱਥੋਂ ਦੀ ਸਕੂਲ ਵਾਲੀਆਂ ਬੱਸਾਂ ਹਰ ਰੋਜ਼ ਲੰਘਦੀਆਂ ਨੇ। ਕਾਰ ਗਿਰੀ ਆ ਫੁੱਲਾਂ ਨਾਲ ਲੱਦੀ ਹੋਈ। ਜੇਕਰ ਕੋਈ ਰੱਬ ਨਾ ਕਰੇ ਸਕੂਲਾਂ ਵਾਲੀ ਬ- ਜੋ ਬੱਚਿਆਂ ਦੇ ਨਾਲ ਭਰੀਆਂ ਹੋਈਆਂ ਬੱਸਾਂ ਹੁੰਦੀਆਂ ਨੇ, ਉਹ ਅਚਾਨਕ ਇਸ ਨਾਲੇ ਦੇ ਵਿੱਚ ਗਿਰ ਜਾਣ ਤਾਂ ਪ੍ਰਸ਼ਾਸਨ ਫਿਰ ਸਭ ਕੁਝ ਆਮਲਾ ਆਪਣਾ ਅ, ਲਾਮ ਲਸ਼ਕਰ ਲੈ ਕੇ ਇਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚ ਜਾਊਗਾ। ਸ਼ਕਤੀ ਖੜੇ ਨੇ ਸਾਡੇ ਨਾਲ। ਸ਼ਕਤੀ, ਕਿਸ ਤਰ੍ਹਾਂ ਵੇਖਦੇ ਹੋ? ਅ, ਦੁਕਾਨਦਾਰ ਕਹਿੰਦੇ ਨੇ ਕਿ ਛੇ ਮਹੀਨੇ ਹੋ ਗਏ ਨੇ, ਅ, ਮੈਡਮ ਭਰਾਜ ਦੋ ਵਾਰ ਆਸ਼ਵਾਸਨ ਦੇ ਗਏ।
ਬਿਲਕੁਲ ਜੀ, ਆ ਦੁਕਾਨਦਾਰ ਭਰਾਵਾਂ ਨੇ ਤੁਹਾਨੂੰ ਜਿਵੇਂ ਦੱਸਿਆ ਹੀ ਹੈ, ਐਮਐਲਏ ਸਾਹਿਬ ਦੋ ਤਿੰਨ ਵਾਰੀ ਉਰੇ ਆ ਚੁੱਕੇ ਨੇ, ਆ ਕੇ ਮੌਕਾ ਦੇਖਿਆ ਹੈ। ਨਗਰ ਕੌਂਸਲ ਦੇ ਚਲੋ ਅਧਿਕਾਰੀ ਵੀ ਉਹਨਾਂ ਨੇ ਬੁਲਾ ਕੇ ਦਿਖਾਇਆ ਕਰਿਆ, ਪਰ ਉਸ ਤੋਂ ਬਾਅਦ ਜਮਾ ਚੁੱਪ ਨੇ, ਕੋਈ ਉਹਨਾਂ ਵੱਲੋਂ ਕੰਮ ਨਹੀਂ ਕਰਾਇਆ ਗਿਆ। ਤੁਹਾਨੂੰ ਇਹਨਾਂ ਨੇ ਦੱਸਿਆ ਹੀ ਹੋਣਾ, ਦੋ ਚਾਰ ਦਿਨ ਪਹਿਲਾਂ ਉਰੇ ਵਿਆਹ ਸੀਗਾ ਕਿਸੇ ਦਾ, ਜਿਹੜਾ ਦੁਲਹੇ ਦੀ ਗੱਡੀ ਸੀਗੀ ਉਹ ਤੁਸੀਂ ਇਹ ਦੇਖੋ ਉਰੇ ਸਾਰੀ ਆ ਕੇ ਉਰੇ ਅੰਦਰ ਡੁੱਬ ਗਈ ਸੀ। ਚਲੋ ਰੱਬ ਦਾ ਸ਼ੁਕਰ ਹੈ ਵੀ ਉਹ ਕੋਈ ਸੱਟ ਫੇਟ ਤੋਂ ਬਚ ਗਏ, ਪਰ ਬੜਾ ਹੀ ਇਹ ਖਤਰਨਾਕ ਜਿਹੜਾ ਹੈ, ਇਹ ਤੁਸੀਂ ਦੇਖ ਹੀ ਰਹੇ ਹੋ ਜਿਹੜਾ ਸੀਨ ਹੈ, ਬੜਾ ਖਤਰਨਾਕ ਹੈ। ਇਸ ਟਾਈਮ ਉਰੇ ਸਕੂਲ ਦੀ ਵੈਨਾਂ ਵੀ ਲੰਘਦੀਆਂ ਨੇ। ਜਗ੍ਹਾ ਤੁਸੀਂ ਦੇਖ ਲਓ ਕਿੰਨੀ ਕੁ ਚੌੜੀ ਹੈ ਇਹ। ਇਹ ਤੁਸੀਂ ਦੇਖ ਲਓ ਵੀ ਜਿੰਨੇ ਵੀ ਲੋਕ ਨੇ ਉਰੇ, ਕਿਵੇਂ ਖਤਰਨਾਕ ਜਿਹੜਾ ਇਹ ਰਾਹ ਬਣਾ ਰੱਖਿਆ ਹੈ, ਲੰਘਣ ਵੜਨ ਲੱਗੇ ਉਹ ਆਪਦੀ ਜ਼ਿੰਦਗੀ ਦਾ ਇੱਕ ਰਿਸਕ ਲੈ ਕੇ ਉੱਥੋਂ ਗੁਜ਼ਰ ਰਹੇ ਨੇ। ਤੇ ਮੈਂ ਨਾਲ ਐਮਐਲਏ ਸਾਹਿਬ ਨੂੰ ਇਹ ਬੇਨਤੀ ਵੀ ਕਰਦਾ, ਉਹ ਕਈ ਵਾਰੀ ਆ ਕੇ ਦੇਖ ਕੇ ਗਏ ਨੇ, ਤੇ ਹੁਣ ਜਿਹੜਾ ਕੁਝ ਕੱਲ ਪਰਸੋਂ ਇਹ ਹਾਦਸਾ ਹੋਇਆ ਹੈ, ਉਹਨੂੰ ਦੇਖਦੇ ਹੋਏ ਤੇ ਜਿਵੇਂ ਇਹ ਦੁਕਾਨਦਾਰ ਸਾਰੇ ਭਰਾ ਨੇ, ਇਹਨਾਂ ਦੀ ਮੰਗ ਹੈ ਵੀ ਇਹਨੂੰ ਦੇਖ ਕੇ ਜਲਦੀ ਜਲਦੀ ਰਾਹ ਠੀਕ ਕਰਾਇਆ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਕਿ ਕੋਈ ਵੱਡਾ ਹਾਦਸਾ ਨਾ ਵਾਪਰ ਜਾਏ। ਹੋਰ ਵੀਰ ਖੜੇ ਨੇ, ਕੀ ਨਾਮ ਵੀਰੇ?
ਰਾਜਨ ਹੈ ਜੀ ਮੇਰਾ ਨਾਮ।
ਰਾਜਨ ਜੀ, ਕਿਸ ਤਰ੍ਹਾਂ ਵੇਖਦੇ ਹੋ ਕਰਕੇ ਅ, ਵਿਆਹ ਦੇ ਵਿੱਚੋਂ ਆਈ ਹੋਈ ਕਾਰ ਅਚਾਨਕ ਅ, ਵਿੱਚ ਗਿਰ ਜਾਂਦੀ ਹੈ?
ਮੈਂ ਵੀ ਕੱਲ ਹਾਂਜੀ, ਮੈਂ ਵੀ ਕੱਲ ਦੇਖਿਆ ਜੀ, ਉਹ ਬੜਾ ਅਫਸੋਸ ਹੋਇਆ ਦੇਖ ਕੇ ਵੀ ਕਿ ਨਵਾਂ ਜੋੜਾ ਵਿੱਚ ਬੈਠਾ ਹੋਣਾ, ਹਾਦਸਾ ਹੋ ਸਕਦਾ ਸੀਗਾ। ਉਸ ਤੋਂ ਇਲਾਵਾ ਡੰਗਰ ਪਸ਼ੂ ਬਹੁਤ ਡਿੱਗੇ ਰਹਿੰਦੇ ਨੇ ਉਰੇ ਜੀ। ਅਕਸਰ ਕੋਈ ਦਿਨ ਲੰਘਦਾ ਹੋਣਾ, ਕੋਈ ਨਾ ਕੋਈ, ਕਦੇ ਕੁੱਤਾ ਡਿੱਗਾ, ਕਦੇ ਕੋਈ ਗਾਂ ਡਿੱਗੀ, ਬੱਚਾ ਡਿੱਗਾ। ਬੜੀ ਦਿੱਕਤ ਆ ਰਹੀ ਹੈ। ਬੇਨਤੀ ਹੈ ਇਹ ਸਰਕਾਰ ਨੂੰ ਜੀ ਵੀ ਇਸ ਦਾ ਹੱਲ ਕੀਤਾ ਜਾਵੇ ਜੀ। ਸਾਰੇ ਮਹੱਲਾ ਨਿਵਾਸੀ ਵੀ ਦੁਖੀ ਨੇ। ਬਾਥਰੂਮ ਬਹੁਤ ਲੋਕ ਕਰਦੇ ਨੇ ਉਰੇ। ਗੰਦਗੀ ਦੇਖ ਲਓ ਕਿੰਨੀ ਹੈ। ਡਾਕਟਰ ਅੰਬੇਡਕਰ ਨਗਰ ਹੈ, ਕਿੰਨਾ ਸੋਹਣਾ ਨਾਮ ਹੈ ਤੇ ਗੰਦਗੀ ਉਰੋਂ ਸਟਾਰਟ ਹੋ ਜਾਂਦੀ ਹੈ। ਦੇਖੋ, ਬੁਰਾ ਹਾਲ ਕੀਤਾ ਪਿਆ ਇਹਨਾਂ ਦਾ। ਬਸ ਮੈਂ
ਰ- ਰਾਜਨ ਜੀ, ਤੁਸੀਂ ਬਾਥਰੂਮ ਦੀ ਗੱਲ ਕੀਤੀ ਹੈ ਤੇ ਇੱਥੋਂ ਦੀ ਸਕੂਲੀ ਬੱਚੇ, ਸਕੂਲੀ ਕੁੜੀਆਂ ਬੜੀ ਤਾਦਾਦ ਦੇ ਵਿੱਚ ਲੰਘਦੀਆਂ ਨੇ, ਖੁੱਲੇ ਦੇ ਵਿੱਚ ਲੋਕ ਪਿਸ਼ਾਬ ਅ, ਪਿਸ਼ਾਬ ਕਰੀ ਜਾਂਦੇ ਨੇ।
ਬਹੁਤ ਗਲਤ ਗੱਲ ਹੈ ਜੀ ਇਹ। ਇੱਧਰ ਮੈਂ ਸੁਣਿਆ ਜੀ, ਕਹਿੰਦੇ ਤਿੰਨ ਚਾਰ ਬਾਥਰੂਮ ਬਣੇ ਹੋਏ ਨੇ, ਪਰ ਉਹ ਪਤਾ ਨਹੀਂ ਕਿਸ ਕਿਹੜੇ ਢੰਗ ਨਾਲ ਉਹਨਾਂ ਨੂੰ ਬੰਦ ਕਰ ਦਿੱਤਾ। ਇਸ ਕਰਕੇ ਲੋਕ ਮਜਬੂਰੀ ਲਾ ਲਓ, ਚਾਹੇ ਜਿੱਦਾਂ ਮਰਜ਼ੀ ਲਗਾ ਲਓ, ਉਰੇ ਖੜ ਕੇ ਪਿਸ਼ਾਬ ਕਰਦੇ ਨੇ। ਬੱਚੇ ਲੰਘਦੇ ਨੇ, ਸਾਡੀ ਕੁੜੀਆਂ, ਧੀਆਂ, ਭੈਣਾਂ, ਸਾਡੇ ਪਰਿਵਾਰ ਲੰਘਦੇ ਨੇ, ਉਹਨਾਂ ਦੀ ਬੜੀ ਦਿੱਕਤ ਆਉਂਦੀ ਹੈ। ਸ਼ਾਮ ਨੂੰ ਤਾਂ ਅਕਸਰ ਲੰਘਣਾ ਪੈਂਦਾ ਉਹਨਾਂ ਨੂੰ, ਸਬਜ਼ੀ ਭਾਜੀ ਲੈ ਕੇ ਜਾਣੀ ਪੈਂਦੀ ਹੈ ਮੰਡੀ ਚੋਂ। ਇਸ ਕਰਕੇ ਦਿੱਕਤ ਬੜੀ ਆ ਰਹੀ ਹੈ ਤੇ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ। ਅਤੇ ਉੱਥੇ ਹੀ ਜੇਕਰ ਅ, ਸੰਗਰੂਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਸੰਗਰੂਰ ਦੇ ਵਿਧਾਇਕਾਂ ਦੀ ਗੱਲ ਕੀਤੀ ਜਾਵੇ, ਤਾਂ ਸੰਗਰੂਰ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਇਸੇ ਜਗ੍ਹਾ ਦੇ ਉੱਤੇ ਆ ਕੇ ਦੁਕਾਨਦਾਰਾਂ ਨੂੰ ਆਸ਼ਵਾਸਨ ਦੇ ਕੇ ਗਏ ਸੀ। ਕਹਿੰਦੇ ਨੇ ਕਿ ਉਸ ਵੇਲੇ ਜੋ ਉੱਚ ਅਧਿਕਾਰੀ ਸੀ, ਨਗਰ ਸਾਧਕ ਅਫਸਰ ਸੀ ਜਾਂ ਹੋਰ ਅਫਸਰ ਸੀ, ਉਹਨਾਂ ਨੂੰ ਜਾਂ ਹਦਾਇਤਾਂ ਜਾਰੀ ਕੀਤੀਆਂ ਸੀ, ਨਿਰਦੇਸ਼ ਦਿੱਤੇ ਗਏ ਸੀ ਕਿ ਜਲਦੀ ਇਸ ਜੋ ਨਾਲਾ ਇਸ ਦੇ ਉੱਪਰ ਜਾਲ ਪਾਇਆ ਜਾਵੇ, ਰੇਲਿੰਗ ਲਾਈ ਜਾਵੇ, ਇੱਕ ਬਾਥਰੂਮ ਬਣਾਇਆ ਜਾਵੇ। ਪਰ ਛੇ ਮਹੀਨਿਆਂ ਦਾ ਉੱਤੇ ਦਾ ਸਮਾਂ ਹੋ ਗਿਆ, ਉਹੀ ਬਹਾ ਉਹੀ ਕਹਾੜਾ ਨਜ਼ਰ ਆਉਂਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, Gds news, Sangrur.